ਮੈਂ ਇਹ ਕਹਿਣਾ ਚਾਹੂੰਗਾ ਕਿ ਅਸੀਂ ਅਤੀ ਧੰਨਵਾਦੀ ਹਾਂ ਇਹਨਾਂ ਮੁੰਡਿਆਂ ਦੇ, ਇਹ ਯੰਗਸਟਰ ਦੇ, ਇਸ ਬਾਲਾ ਜੀ ਸੇਵਾ ਸੰਘ ਦੇ, ਕਿ ਜਿਹੜੇ ਇੰਨਾ ਵੱਡਾ ਉਪਰਾਲਾ ਕਰਕੇ ਸਾਰੇ ਸ਼ਹਿਰ ਦੇ ਵਿੱਚੋਂ ਪੈਸੇ ਇਕੱਠੇ ਕਰਕੇ, ਰਸਦ ਇਕੱਠੀ ਕਰਕੇ ਜਾ ਕੇ ਲੰਗਰ ਲਾਉਂਦੇ ਨੇ। ਇਸ ਚੀਜ਼ ਦੇ ਵਾਸਤੇ ਮੈਂ ਜਿੰਨੀ ਵੀ ਇਹ ਇਹਨਾਂ ਦੀ ਮੰਡਲੀ ਹੈ, ਉਹਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਬਜਰੰਗ ਬਲੀ ਜੀ ਅੱਗੇ ਦੁਆ ਕਰਨਾ ਕਿ ਇਹਨਾਂ ਨੂੰ ਦਿਨ ਦੂਣੀ ਰਾਤ ਚੌਗਣੀ ਤਰੱਕੀ ਦੇਵੇ। ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਕਹਿਣਾ ਕਿ ਉਹ ਹਰ ਕੰਮ ਦੇ ਵਿੱਚ, ਕੋਈ ਵੀ ਧਾਰਮਿਕ ਕੰਮ ਹੋਵੇ, ਉਹਦੇ ਜਿਵੇਂ ਵੀ ਵੱਧ ਚੜ੍ਹ ਕੇ ਯੋਗਦਾਨ ਦਿੰਦੇ ਆ, ਇਦੋਂ ਵੀ ਜ਼ਿਆਦਾ ਵੱਧ ਚੜ੍ਹ ਕੇ ਯੋਗਦਾਨ ਦੇਣ, ਤਾਂ ਕਿ ਸ਼ਹਿਰ ਦੀ ਜਿਹੜੀ ਹੈ, ਜਿਵੇਂ ਬੱਬੂ ਨੇ ਕਿਹਾ, ਨਜ਼ਰ ਉਤਰਦੀ ਰਹੇ ਔਰ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਰਹੇ। ਜੈ ਬਾਲਾ ਜੀ।
ਜੈਕਾਰਾ ਵੀਰ ਬਜਰੰਗੀ।
ਸਾਰੇ ਪਹੁੰਚੇ ਸੱਜਣਾ, ਪਤਵੰਤੇ ਸੱਜਣਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਕੋਲ ਪਹੁੰਚੇ ਨੇ। ਸੋ ਬਾਲਾ ਜੀ ਸੇਵਾ ਸੰਘ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਬਾਲਾ ਜੀ, ਜੈਕਾਰਾ ਵੀਰ ਬਜਰੰਗੀ।
ਜੈਕਾਰਾ ਵੀਰ ਬਜਰੰਗੀ।
ਜੈਕਾਰਾ ਵੀਰ ਬਜਰੰਗੀ, ਜੈਕਾਰਾ ਵੀਰ ਬਜਰੰਗੀ। ਹੋਰ ਤਾਂ ਥੋੜੀ ਬਈ ਓਏ।
ਗਰਮ ਹੁੰਦੀ ਵੀ ਗਰਮ। ਫੋਟੋ ਕਰਾਉਣ ਵਾਲਾ। ਅੰਡਾ ਜੀ, ਅੱਗੇ ਆਓ।